ਕਹਿੰਦੇ ਨੇ ਵੀ ਪੰਜਾਬੀ ਜਿੱਥੇ ਵੀ ਗਏ ਨੇ, ਉਹਨਾਂ ਨੇ ਵਿਦੇਸ਼ਾਂ ਦੇ ਵਿੱਚ ਜਾ ਕੇ ਆਪਣੀ ਬਹਾਦਰੀ, ਮਹਾਨਤਾ, ਦਰਿਆਦਿਲੀ ਤੇ ਮਿਹਨਤ ਨਾਲ ਆਪਣੇ ਨਾਮ ਦੇ ਝੰਡੇ ਝੁਲਾਏ ਨੇ। ਤੇ ਇਸ ਗੱਲ 'ਚ 100%, 100% ਸੱਚਾਈ ਵੀ ਹੈ। ਕੋਈ ਸ਼ੱਕ ਨਹੀਂ ਕਿ ਪੰਜਾਬੀਆਂ ਨੇ ਬਹੁਤੀਆਂ ਮਿਹਨਤਾਂ ਕੀਤੀਆਂ, ਆਪਣੇ ਘਰ, ਆਪਣੇ ਪਰਿਵਾਰ, ਆਪਣਾ ਪੰਜਾਬ ਬਹੁਤ ਸੋਹਣਾ ਬਣਾਇਆ। ਤੇ ਆਪਾਂ ਵਾਹਿਗੁਰੂ ਦਾ ਸ਼ੁਕਰਾਨਾ ਵੀ ਕਰਦੇ ਹਾਂ ਕਿ ਇਹਨਾਂ ਵਿਦੇਸ਼ਾਂ ਨੇ ਜਿਹੜੀਆਂ ਸਾਨੂੰ ਬਹੁਤੇ ਸਾਡੇ ਵੀਰਾਂ ਭੈਣਾਂ ਨੂੰ, ਸਾਡੇ ਵਰਗਿਆਂ ਨੂੰ ਰੋਜ਼ੀਆਂ ਦਿੱਤੀਆਂ, ਰੋਟੀ ਤੇ ਲਾਇਆ। ਪਰ ਕੁਛ ਕੁ ਦਿਨਾਂ ਤੋਂ, ਸਾਲ ਦੋ ਸਾਲਾਂ ਤੋਂ ਵੀ ਦੇਖ ਸਕਦੇ ਹਾਂ ਤੇ ਕੁਛ ਕੁ ਦਿਨਾਂ ਤੋਂ ਜੋ ਜ਼ਿਆਦਾ ਹੋ ਰਹੀ ਹੈ ਚੀਜ਼, ਸਾਨੂੰ ਨਫ਼ਰਤ ਮਿਲ ਰਹੀ ਹੈ। ਸੋਸ਼ਲ ਮੀਡੀਆ ਤੇ, ਫੇਸਬੁੱਕ ਤੇ, ਤੁਸੀਂ ਹਰ ਇੱਕ ਚੀਜ਼ ਤੇ ਦੇਖ ਸਕਦੇ ਹੋ ਕਿ ਸਾਨੂੰ ਕਿੰਨੀ ਨਫ਼ਰਤ ਮਿਲ ਰਹੀ ਹੈ। ਰੀਲਾਂ, ਵੀਡੀਓ, ਪੋਸਟਾਂ, ਸਭ ਕੁਛ ਦੇ ਵਿੱਚ ਸਾਨੂੰ ਨਫ਼ਰਤ ਮਿਲ ਰਹੀ ਹੈ ਹੋਰਾਂ ਦੇਸ਼ਾਂ ਦੇ ਲੋਕਾਂ ਵੱਲੋਂ, ਗੋਰਿਆਂ ਵੱਲੋਂ, ਹੋਰ ਜਾਂ ਕੋਈ ਹੋਰ ਨਸਲਾਂ ਨੇ ਉਹਨਾਂ ਵੱਲੋਂ। ਸੋ ਇਹ ਜੋ ਹਾਰ ਪੈ ਰਹੇ ਨੇ, ਉਹਨਾਂ ਬਾਰੇ ਹੀ ਅੱਜ ਗੱਲ ਕਰਾਂਗੇ। ਕਿਉਂ ਹੋ ਰਿਹਾ ਇਹ ਸਭ ਕੁਝ, ਕਾਹਤੇ ਹੋ ਰਿਹਾ ਹੈ ਤੇ ਇਹਦਾ ਹੱਲ ਕੀ ਹੈ। ਸੋ ਮੈਂ ਤੁਹਾਡਾ ਆਪਦਾ Rahul Pandori, ਆਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸਤਿ ਸ਼੍ਰੀ ਅਕਾਲ। ਸੋ ਹੁਣ ਮੇਨ ਇੱਥੇ ਮਸਲਾ ਇਹ ਆਉਂਦਾ ਹੈ ਕਿ ਨਫ਼ਰਤ ਹੋ ਕਿਉਂ ਰਹੀ ਹੈ ਸਾਨੂੰ, ਅਸੀਂ ਆਪਣੇ ਸਾਡੇ ਖਿਲਾਫ ਕਿਉਂ ਨਾਅਰੇ ਲੱਗ ਰਹੇ ਨੇ ਕਿ ਆਪਣੀ ਕੰਟਰੀ ਵਾਪਸ ਜਾਓ, ਗੋ ਬੈਕ ਟੂ ਇੰਡੀਆ। ਕਿਉਂ ਹਰ ਇੱਕ ਜਗ੍ਹਾ ਧਰਨੇ ਲੱਗ ਰਹੇ ਨੇ, ਪ੍ਰੋਟੈਸਟ ਹੋ ਰਹੇ ਨੇ? England, UK, America, Canada, New Zealand, Australia, Europe, ਲਗਭਗ ਹਰ ਯੂਰਪੀਅਨ ਕੰਟਰੀ ਦੇ ਵਿੱਚ ਵੀ ਪ੍ਰੋਟੈਸਟ ਹੋ ਰਹੇ ਨੇ। ਹੋ ਕਿਉਂ ਰਹੇ ਨੇ? ਕੀ ਕਾਰਨ ਕੀ ਹੈ ਕਿ ਜਿਹੜਾ ਕਦੇ ਇੱਕ ਕੌਮ ਨੂੰ ਵਨ ਆਫ the best ਮੰਨਿਆ ਜਾਂਦਾ ਸੀਗਾ ਵਿਦੇਸ਼ਾਂ ਦੇ ਵਿੱਚ, ਤੇ ਅੱਜ ਲੋਕ ਉਹਨਾਂ ਨੂੰ ਖੁਦ ਆਪਣੇ ਮੂੰਹੋਂ ਕਹਿ ਰਹੇ ਆ ਵੀ ਤੁਸੀਂ ਆਪਦੀ ਕੰਟਰੀ ਵਾਪਸ ਜਾਓ। ਇਹਦਾ ਕਾਰਨ ਨੇ, ਸਭ ਤੋਂ ਪਹਿਲਾਂ ਜਿਹੜਾ ਵੱਡਾ ਕਾਰਨ ਮੈਂ ਮੰਨਦਾ ਹਾਂ, ਉਹ ਹੈ ਲੈਕ ਆਫ ਸਿਵਿਕ ਸੈਂਸ। ਸਾਡੇ ਬੰਦਿਆਂ ਨੂੰ ਖਾਣ ਪੀਣ, ਉੱਠਣ ਬੈਠਣ, ਰਹਿਣ ਸਹਿਣ ਦੀ ਅਕਲ ਨਹੀਂ। ਤੇ ਉਸ ਤੋਂ ਬਾਅਦ ਬਹੁਤੀਆਂ ਚੀਜ਼ਾਂ ਹੋਰ ਵੀ ਨੇ ਜੋ ਇਸ ਚੀਜ਼ ਦਾ ਕਾਰਨ ਹਨ, ਤੇ ਮੇਨ ਜਿਹੜਾ ਜਿਹਨੇ ਇਸ ਚੀਜ਼ ਦੇ ਵਿੱਚ ਆਪਣਾ ਇੰਪੋਰਟੈਂਟ ਰੋਲ ਅਦਾ ਕੀਤਾ, ਸਿਗਨੀਫੀਕੈਂਟ ਰੋਲ ਹੈ ਇਹਨਾਂ ਚੀਜ਼ਾਂ ਦਾ ਸਾਡੇ ਵਿੱਚ, ਸਾਡੇ ਲਈ ਨਫ਼ਰਤ ਪੈਦਾ ਕਰਨ ਲਈ। ਸੋ ਹੁਣ ਇੱਕ ਮੈਂ ਮਿਸਾਲ ਦੇ ਤੌਰ ਤੇ ਗੱਲ ਕਰਦਾ, ਮੰਨ ਲਓ ਹੁਣ ਤੁਸੀਂ ਕਿਸੇ ਦੇ ਘਰ ਪ੍ਰਾਹੁਣੇ ਗਏ ਹੋ, ਹੁਣ ਤੁਸੀਂ ਨਾਨ ਵੈਜ ਖਾਂਦੇ ਹੋ, ਉਹ ਨਹੀਂ ਖਾਂਦਾ। ਹੁਣ ਜੇ ਤੁਸੀਂ ਉਹਦੇ ਘਰ ਜਾ ਕੇ ਨਾਨ ਵੈਜ ਖਾਓਗੇ, ਤੁਹਾਨੂੰ ਹੱਥ ਜੋੜ ਕੇ ਅਗਲਾ ਇਹੀ ਕਹੂਗਾ, ਬਾਈ ਆਪਦੇ ਘਰ ਜਾ, ਉੱਥੇ ਜਾ ਕੇ ਕਰ ਜੋ ਕਰਨਾ, ਸਾਡੇ ਘਰ ਦੇ ਰਿਵਾਜ ਨਹੀਂ। ਉਸੇ ਹੀ ਤਰ੍ਹਾਂ ਜਦ ਤੁਸੀਂ ਕਿਸੇ ਬੇਗਾਨੇ ਦੇਸ਼ ਦੇ ਵਿੱਚ ਜਾਂਦੇ ਹੋ, ਬੇਗਾਨੇ ਲੋਕਾਂ ਦੇ ਵਿੱਚ ਜਾਂਦੇ ਹੋ, ਉੱਥੇ ਸਾਡਾ ਫਰਜ਼ ਬਣਦਾ ਕਿ ਉਹਨਾਂ ਦੀਆਂ ਚੀਜ਼ਾਂ ਡਿਸਟਰਬ ਨਾ ਕਰੀਏ, ਉਹਨਾਂ ਦੇ ਜੋ ਇੱਕ ਸਾਈਕਲ ਚੱਲਦਾ ਆ ਰਿਹਾ ਉਹਨੂੰ ਡਿਸਟਰਬ ਨਾ ਕਰੀਏ। ਠੀਕ ਹੈ, ਆਪਣੀ ਖੁਸ਼ੀ ਮਨਾਉਣੀ ਹੈ, ਇੱਕ ਸਾਈਡ ਤੇ ਮਨਾਓ, ਇਸ ਤਰ੍ਹਾਂ ਮਨਾਓ ਕਿ ਉਹਨੂੰ ਕੋਈ, ਉੱਥੇ ਦੇ ਲੋਕਾਂ ਨੂੰ ਕੋਈ ਇਸ ਚੀਜ਼ ਤੋਂ ਡਿਸਟਰਬੈਂਸ ਨਾ ਹੋਵੇ। ਹੁਣ ਇੱਕ ਹੋਰ ਮਿਸਾਲ ਦਿੰਦਾ, ਜੇ ਆਪਾਂ ਕਿਸੇ ਨਾਲ ਬੈਠ ਕੇ ਰੋਟੀ ਖਾਂਦੇ ਹਾਂ, ਅਸੀਂ ਐਡੀ ਖਿਲਾਰ ਕੇ ਨਹੀਂ ਖਾਂਦੇ ਵੀ ਉਹਦੀ ਥਾਲੀ ਦੇ ਵਿੱਚ ਵੀ ਆਪਣਾ ਖਿਲਾਰਾ ਪਾ ਦਈਏ ਜੇ ਜੂਠ ਡਿੱਗ ਜੇ। ਅਸੀਂ ਆਪਣੀ ਥਾਲੀ ਤੱਕ ਰੱਖਦੇ ਹਾਂ ਕਿ ਬਈ ਅਗਲੇ ਨੂੰ ਕੋਈ ਪ੍ਰੋਬਲਮ ਨਾ ਹੋਵੇ। ਉਸੇ ਹੀ ਤਰ੍ਹਾਂ ਜੇ ਤੁਸੀਂ ਅਗਲੇ ਨੂੰ ਡਿਸਟਰਬ ਕਰੋਗੇ, ਅਗਲਿਆਂ ਦੀ ਡੇਲੀ ਲਾਈਫ ਤੁਹਾਡੇ ਕਰਕੇ ਡਿਸਟਰਬ ਹੁੰਦੀ ਹੈ, ਉਹ ਤੁਹਾਡੇ ਖਿਲਾਫ ਆਉਣਗੇ। ਹੁਣ ਜੇ ਅਸੀਂ ਸਾਡੀ ਪੰਜਾਬ ਦੀ ਗੱਲ ਲਾ ਲਈਏ, ਸਾਡੀ ਗਲੀ 'ਚ ਸਾਡੇ ਗੇਟ ਮੂਹਰੇ ਕੋਈ ਗੱਡੀ ਖੜ੍ਹੀ ਕਰ ਜੇ, ਅਸੀਂ ਕਿੱਦਾਂ ਕਿੱਦਾਂ ਗੁੱਸੇ ਹੋ ਜਾਂਦੇ ਹਾਂ, ਅਗਲੇ ਨਾਲ ਲੜਨ ਪੈ ਜਾਂਦੇ ਹਾਂ। ਤੇ ਤੁਸੀਂ ਤਾਂ ਜਾ ਕੇ ਉਹਨਾਂ ਦੀ ਕੰਟਰੀ ਦੇ ਵਿੱਚ ਸਭ ਕੁਝ ਖਰਾਬ ਕਰ ਰਹੇ ਹੋ, ਤੇ ਉਹ ਕਿਉਂ ਨਾ ਹੋਣ? ਹੁਣ ਇੱਕ ਫਿਰ ਇੱਥੇ ਕਹਿਣਗੇ ਵੀ ਅਸੀਂ ਤਾਂ ਜੀ ਪੈਸੇ ਲਾ ਕੇ ਗਏ ਹਾਂ। ਸੋ ਹੁਣ ਪੈਸੇ ਵਾਲੀ ਵੀ ਮਿਸਾਲ ਇੱਕ ਮੈਂ ਦੇ ਦਿੰਦਾ। ਹੁਣ ਤੁਸੀਂ ਮੰਨ ਲਓ ਕੋਈ ਕਿਰਾਏ ਤੇ ਘਰ ਲਿਆ, ਹੁਣ ਮਕਾਨ ਮਾਲਕ ਤੁਹਾਨੂੰ ਪਹਿਲਾਂ ਦੱਸੂਗਾ ਵੀ ਬਾਈ ਮੇਰੇ ਘਰ ਦੇ ਇਹ ਰੂਲ ਨੇ, ਇੰਨੇ ਤੋਂ ਇੰਨੇ ਵਜੇ ਤੱਕ ਘਰ ਆਉਣਾ, ਇੰਨੇ ਵਜੇ ਤੋਂ ਇੰਨੇ ਵਜੇ ਤੱਕ ਮੈਨੂੰ ਕਿਰਾਇਆ ਚਾਹੀਦਾ। ਹੁਣ ਜੇ ਤੁਸੀਂ ਉਹਦੇ ਰਹਿ ਕੇ ਰੂਲ ਨਾ ਮੰਨੋ, ਉਹ ਤੁਹਾਨੂੰ ਪੈਸਿਆਂ ਦਾ ਲਾਲਚ ਨਹੀਂ ਕਰੂਗਾ, ਉਹ ਕਹੂਗਾ ਬਾਈ ਮੈਨੂੰ ਤੇਰੇ ਪੈਸੇ, ਮੈਨੂੰ ਤੇਰਾ ਕਿਰਾਇਆ ਨਹੀਂ ਚਾਹੀਦਾ, ਤੂੰ ਇੱਥੋਂ ਚੱਲ, ਤੂੰ ਮੇਰਾ ਘਰ ਖਰਾਬ ਕੀਤਾ। ਉਸੇ ਹੀ ਤਰ੍ਹਾਂ ਤੁਸੀਂ ਹੁਣ ਜਾ ਕੇ ਉਹਨਾਂ ਦਾ ਚੀਜ਼ਾਂ ਤੋੜੋ, ਗੰਦ ਪਾਓ ਤੇ ਉਹ ਤੁਹਾਨੂੰ ਆਪਦੀ ਕੰਟਰੀ ਰਹਿਣ ਦੇ ਦੇਣ, ਇਹ ਕਿਉਂ ਸੋਚਦੇ ਹੋ ਤੁਸੀਂ? ਹੁਣ ਮੈਂ ਤੁਹਾਡੇ ਕਿਸੇ ਦੇ ਘਰ ਆਵਾਂ ਤੇ ਮੈਂ ਗੰਦ ਪਾਵਾਂ, ਤੁਸੀਂ ਮੈਨੂੰ ਆਪਦੇ ਘਰ ਰਹਿਣ ਦੇ ਦੋਗੇ? ਨਹੀਂ ਨਾ। ਸੋ ਕਿਉਂ ਰਹਿਣ ਦੇਣ? ਇਹ ਚੀਜ਼ਾਂ ਸੋਚਣ ਯੋਗ ਹੈ। ਹੁਣ ਸਾਡੇ ਪੰਜਾਬੀ ਅੱਜ ਦੇ ਬਾਹਰ ਨਹੀਂ ਜਾ ਰਹੇ, ਬਹੁਤ ਸਮਿਆਂ ਦੇ, ਗੋਰਿਆਂ ਦੇ ਸਮਿਆਂ ਤੋਂ, ਵਰਲਡ ਵਾਰ ਦੇ ਸਮੇਂ ਤੋਂ ਪੰਜਾਬੀ ਬਾਹਰ ਜਾ ਰਹੇ ਆ। ਅੱਜ ਤੱਕ ਕਦੇ ਅਸੀਂ ਨਹੀਂ ਸੁਣਿਆ ਵੀ ਕਿਸੇ ਨਾਲ ਇੰਨੀ ਨਫ਼ਰਤ ਹੋਈ ਹੋਵੇ। ਹਾਂ ਠੀਕ ਹੈ, ਜਦ ਸ਼ੁਰੂ 'ਚ ਜਾਣ ਲੱਗੇ ਸੀ ਉਦੋਂ ਰੇਸਿਜ਼ਮ ਹੋਇਆ, ਉਦੋਂ ਸਭ ਕੁਝ ਹੋਇਆ, ਕਿਉਂਕਿ ਨਵੀਂ ਚੀਜ਼ ਐਕਸੈਪਟ ਕਰਨੀ ਔਖੀ ਹੁੰਦੀ ਹੈ ਹਰ ਇੱਕ ਲਈ। ਤੁਹਾਡੇ ਘਰ ਵੀ ਕੋਈ ਨਵਾਂ ਮੈਂਬਰ ਆਵੇ, ਐਕਸੈਪਟ ਕਰਨਾ ਉਹਨੂੰ ਥੋੜ੍ਹਾ ਔਖਾ ਹੁੰਦਾ, ਉਹਦੇ ਨਾਲ ਕੰਫਰਟੇਬਲ ਰਹਿਣਾ ਥੋੜ੍ਹੇ ਚਿਰ ਲਈ, ਫਿਰ ਹੌਲੀ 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 ਸਮਾਂ ਲੰਘਦਾ ਜਾਂਦਾ, ਸਾਰਾ ਕੁਝ ਅਡੋਪਟ ਹੁੰਦਾ ਜਾਂਦਾ ਇੱਕ ਦੂਜੇ ਨਾਲ। ਉਸੇ ਹੀ ਤਰ੍ਹਾਂ ਹੌਲੀ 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 ਉਹਨਾਂ ਨੇ ਮਿਹਨਤਾਂ ਕੀਤੀਆਂ, ਆਪਦੇ ਘਰ, ਆਪਦੇ ਬਿਜ਼ਨਸ ਖੜ੍ਹੇ ਕੀਤੇ, ਤੇ ਉਹਨਾਂ ਬਿਜ਼ਨਸਾਂ ਦੇ ਕਾਰਨ ਕਿਤੇ ਨਾ ਕਿਤੇ ਪੰਜਾਬ ਵੀ ਅੱਜ ਰੋਟੀ ਖਾ ਰਿਹਾ। ਜਦ ਵੀ ਪੰਜਾਬ 'ਤੇ ਕੋਈ ਹੜ੍ਹ ਆਉਂਦਾ ਹੈ, ਕੋਈ ਵੀ ਮੁਸੀਬਤ ਆਉਂਦੀ ਹੈ, ਤਾਂ ਸਭ ਤੋਂ ਪਹਿਲਾਂ ਉਹ ਲੋਕ ਖੜ੍ਹੇ ਹੁੰਦੇ ਆ। ਉਹਨਾਂ ਦੀ ਇੱਜ਼ਤ ਕਿੰਨੇ ਔਖੇ ਉਹਨਾਂ ਨੇ ਐਡੇ ਲੰਬੇ ਪੈਂਡੇ ਤੈਅ ਕਰਕੇ ਇੱਥੇ ਤੱਕ ਆਏ ਆ। ਤੇ ਤਰਾਸਦੀ ਇਹ ਹੈ ਵੀ ਆਹ 4-5 ਸਾਲਾਂ ਤੋਂ ਜਾ ਕੇ ਆਪਣੇ ਲੋਕਾਂ ਨੇ ਸਭ ਕੁਝ ਖਰਾਬ ਕਰਨਾ ਸ਼ੁਰੂ ਕਰ ਦਿੱਤਾ। ਇਹ ਮੈਂ ਜਿਹੜੇ ਮੇਰੇ ਨਾਲ ਪਹਿਲਾਂ ਰਹਿੰਦੇ ਸੀ, ਮੇਰੇ ਦੋਸਤ, ਮੇਰੇ ਯਾਰ ਮਿੱਤਰ, ਅੱਜ ਤੋਂ 4-5 ਸਾਲ ਪਹਿਲਾਂ, ਉਹਨਾਂ ਨੂੰ ਪਹਿਲਾਂ ਉਦੋਂ ਹੀ ਗੱਲ ਕਹਿ ਦਿੱਤੀ ਸੀ ਉਹਨਾਂ ਨੂੰ, ਜੇ ਚੇਤਾ ਹੋਵੇ। ਮੈਂ ਕਿਹਾ ਜੇ ਹੇਠ ਦੀ ਹੇਠ ਇੱਕ ਪਾਸੇ ਜਾ ਰਹੀ ਹੈ, ਕੰਮ ਵੀ ਇੱਕੋ ਵਾਰ ਖਰਾਬ ਹੋਣਾ ਸ਼ੁਰੂ ਹੋਊਗਾ। ਸੋ ਅੱਜ ਹੋ ਰਿਹਾ। ਹੁਣ ਇੱਥੇ ਇੱਕ ਚੀਜ਼ ਦੇਖਣ ਵਾਲੀ ਇਹ ਹੈ ਵੀ ਠੀਕ ਹੈ, ਹੁਣ ਦੀਵਾਲੀ ਆਈ, ਤੁਸੀਂ ਮਨਾਓ, ਕੌਣ ਰੋਕਦਾ? ਨਾ ਮਨਾਓ, ਕਿਸੇ ਨੇ ਨਹੀਂ ਰੋਕਿਆ ਤੁਹਾਨੂੰ ਦੀਵਾਲੀ ਮਨਾਉਣ ਤੋਂ। ਪਰ ਤੁਸੀਂ ਇਹ ਦੇਖੋ ਕਿ ਉਹਨਾਂ ਦਾ ਕੁਝ ਡਿਸਟਰਬ ਨਾ ਕਰੋ। ਦੀਵਾਲੀ ਤੁਹਾਡਾ ਤਿਉਹਾਰ ਹੈ, ਉਹਨਾਂ ਦਾ ਨਹੀਂ ਹੈ। ਠੀਕ ਹੈ, ਹੁਣ ਜੇ ਅਸੀਂ ਆਪਣੇ ਘਰ ਦੇ ਵਿੱਚ ਕੋਈ ਫੰਕਸ਼ਨ ਕਰਨਾ, ਅਸੀਂ ਗੁਆਂਢੀ ਦੇ ਕੰਧਾਂ 'ਚ ਲੱਤਾਂ ਨਹੀਂ ਮਾਰੀਦੀਆਂ ਜਾ ਕੇ ਵੀ ਸਾਡੇ ਨਾਲ ਤੂੰ ਵੀ ਨੱਚ। ਕਿਉਂ? ਉਹਨਾਂ ਦੀ ਆਪਦੀ ਜ਼ਿੰਦਗੀ ਹੈ, ਉਹਨਾਂ ਨੂੰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਰਹਿਣ ਦਿਓ। ਤੁਸੀਂ ਇਹ ਚੀਜ਼ਾਂ ਡਿਸਟਰਬ ਕਰੋਗੇ, ਤੁਸੀਂ ਉਹਨਾਂ ਦੀ ਡੇਲੀ ਲਾਈਫ ਡਿਸਟਰਬ ਕਰੋਗੇ ਤਾਂ ਉਹ ਤੁਹਾਡੇ ਪੇਸ਼ ਪੈਣਗੇ ਹੀ ਪੈਣਗੇ। ਇੱਕ ਗੱਲ ਯਾਦ ਰੱਖਿਓ, ਉਹ ਪੰਜਾਬੀਆਂ ਨੂੰ ਨਫ਼ਰਤ ਨਹੀਂ ਕਰਦੇ, ਉਹ ਸਾਡੀਆਂ ਹਰਕਤਾਂ ਨੂੰ ਨਫ਼ਰਤ ਕਰਦੇ ਆ, ਜਿਹੜੇ ਆ ਸਾਡੇ ਜਾ ਕੇ ਉੱਥੇ ਕਰਦੇ ਆ। ਸੋ ਹੁਣ ਮੈਂ ਸਾਰਿਆਂ ਨੂੰ ਮਾੜਾ ਨਹੀਂ ਕਹਿ ਰਿਹਾ ਇੱਥੇ, ਸਾਰਿਆਂ ਨੂੰ ਮੈਂ ਨਹੀਂ ਕਹਿ ਰਿਹਾ ਇੱਕੋ ਜਿਹੇ ਆ। ਉੱਥੇ ਕਈ ਲੋਕ ਵਿਚਾਰੇ ਉਹ ਵੀ ਨੇ ਜਿਹੜੇ ਮਿਹਨਤਾਂ ਕਰ ਰਹੇ ਨੇ, ਕਰਜ਼ਾ ਚੱਕ ਕੇ ਗਏ ਨੇ, ਕੁਛ ਤਾਂ ਹਜੇ ਨਵੇਂ ਹੀ ਗਏ ਆ, ਜਿਹੜੇ ਪਹਿਲਾਂ ਦੇ ਵੀ ਗਏ ਆ, ਕਰਜ਼ਾ ਚੱਕ ਕੇ ਗਏ ਆ, ਜਿਨ੍ਹਾਂ ਨੇ ਆਪਦੇ ਘਰ ਸਾਰੇ ਸਹੀ ਕੀਤੇ ਆ, ਉੱਚੇ ਚੱਕੇ ਆ, ਹਜੇ ਕਰਜ਼ੇ ਲਾਹੇ ਆ, ਇੱਕ ਚੰਗਾ ਆਪਣਾ ਕਾਰੋਬਾਰ ਮਿਹਨਤਾਂ ਕਰ ਕਰਕੇ ਰਾਤਾਂ ਜਾਗ ਜਾਗ ਕੇ ਸੈੱਟ ਕੀਤਾ। ਤੁਹਾਡੀਆਂ ਪੁੱਠੀਆਂ ਹਰਕਤਾਂ ਕਾਰਨ ਉਹ ਵੀ ਬੰਦੇ ਵਿੱਚ ਰਗੜੇ ਜਾਣੇ ਆ। ਇਹ ਗੱਲ ਚੇਤੇ ਰੱਖਿਓ ਮੇਰੀ।
ਹੁਣ ਗੱਲ ਇੱਥੇ ਇੱਕ ਹੋਰ ਆਉਂਦੀ ਹੈ। ਅੱਛਾ, ਇਹ ਜਿੰਨਾ ਸਾਰਾ ਚੀਜ਼ਾਂ ਕੀਤੀਆਂ ਨੇ, ਉਹਨਾਂ ਨੇ ਕੀਤੀਆਂ ਜਿਨ੍ਹਾਂ ਦਾ ਘਰੋਂ ਸੋਹਣਾ ਸਰਦਾ, ਘਰ ਵਧੀਆ ਪੈਸਾ ਹੈਗਾ, ਜੇ ਮੁੜ ਵੀ ਗਏ ਤਾਂ ਕੋਈ ਚੱਕਰ ਨਹੀਂ। ਇੱਥੇ ਬਸ ਕਿ ਜਿਹਨਾਂ ਨੇ ਕਦੇ ਪੰਜਾਬ ਮਿਹਨਤ ਨਹੀਂ ਕੀਤੀ, ਉਰੇ ਆ ਕੇ ਵੀ ਪੈਸੇ ਮਿਲ ਗਏ ਵਧੀਆ, ਚੱਲ ਠੀਕ ਹੈ, ਓਕੇ। ਇਹ ਕੰਮ ਉਹਨਾਂ ਨੇ ਕੀਤੇ ਆ ਵੀ ਜਿਹੜਾ ਚੌਂਕਾਂ ਦੇ ਵਿੱਚ ਗੰਦ ਪਾਇਆ, ਪਲਾਜ਼ਿਆਂ ਦੇ ਵਿੱਚ ਗੰਦ ਪਾਇਆ, ਵੀ ਜੋ ਵੀ ਆਪਣੇ ਲੋਕ ਕਰਦੇ ਆ। ਹੁਣ ਇੱਥੇ ਕੋਈ ਨਹੀਂ, ਹਾਂ ਮੈਂ ਨਹੀਂ ਕਹਿ ਰਿਹਾ ਕਿ ਹਰ ਇੱਕ ਵਾਰ ਵੀ ਸਾਡੇ ਬੰਦੇ ਹੀ ਗਲਤ ਹੁੰਦੇ ਆ, ਕਈ ਵਾਰ ਗੋਰੇ ਵੀ ਗਲਤ ਹੋ ਸਕਦੇ ਆ, ਕਈ ਵਾਰ ਹੋਰ ਨਸਲ ਵੀ ਗਲਤ ਹੋ ਸਕਦੀ ਹੈ, ਪਰ ਅਸੀਂ ਆਪਣੇ ਘਰ ਨੂੰ ਹੀ, ਆਪਣੇ ਘਰਦਿਆਂ ਨੂੰ ਹੀ ਕਹਿ ਸਕਦੇ ਹਾਂ ਵੀ ਬਈ ਤੂੰ ਆਹ ਗਲਤ ਕੀਤਾ ਸੀ। ਅਸੀਂ ਕਿਸੇ ਉੱਪਰ ਉਂਗਲ ਨਹੀਂ ਚੱਕ ਸਕਦੇ ਕਿਉਂਕਿ ਉਹ ਉਹਨਾਂ ਦਾ ਦੇਸ਼ ਹੈ। ਕਿ ਤੁਸੀਂ ਕਿਸੇ ਦੇ ਘਰ ਜਾ ਕੇ ਕਿਸੇ ਦੇ ਉੱਪਰ ਨਹੀਂ ਉਂਗਲ ਚੱਕ ਸਕਦੇ ਵੀ ਬਾਈ ਤੂੰ ਆਹ ਚੀਜ਼ ਕਿਉਂ ਕੀਤੀ ਹੈ। ਉਹ ਉਹਦਾ ਘਰ ਹੈ, ਉਹ ਜੋ ਮਰਜ਼ੀ ਕਰੇ। ਤੁਸੀਂ ਦੂਜੇ ਤੇ ਆਉਂਦੇ ਹੋ, ਪ੍ਰਾਇਓਰਟੀ ਉਹ ਨੇ ਆਪਣੇ ਦੇਸ਼ ਦੀ। ਇਹਨਾਂ ਚੀਜ਼ਾਂ ਤੇ ਧਿਆਨ ਦਿਓ। ਹੁਣ ਅਮਰੀਕਾ ਥੋੜ੍ਹੇ ਚਿਰ ਪਹਿਲਾਂ ਇੱਕ ਐਕਸੀਡੈਂਟ ਹੁੰਦਾ, ਹੁਣ ਥੋੜ੍ਹੇ ਦਿਨ ਪਹਿਲਾਂ ਇੱਕ ਫਿਰ ਐਕਸੀਡੈਂਟ ਹੁੰਦਾ, ਤੇ ਐਤਕੀਂ ਤਾਂ ਐਡਾ ਕੁ ਵੱਡਾ ਹੁੰਦਾ ਕਿ 8 ਗੱਡੀਆਂ ਚਪੇਟ 'ਚ ਆਉਂਦੀਆਂ ਨੇ, ਤੇ ਜਦ ਪਤਾ ਲੱਗਦਾ ਡਰਾਈਵਰ ਦੀ ਉਮਰ 21 ਸਾਲ। ਹੁਣ ਤੁਸੀਂ ਆਪ ਸੋਚੋ ਵੀ 21 ਸਾਲ ਦੇ ਜਵਾਕ ਨੂੰ ਅਸੀਂ ਆਪਣੇ ਪੰਜਾਬ ਗੱਡੀ ਨਹੀਂ ਫੜਾਉਂਦੇ ਡਰਦੇ ਵੀ ਨਹੀਂ ਕਾਕਾ ਤੂੰ ਭੰਨ ਦੇਗਾ, ਤੇ ਅਮਰੀਕਾ ਤੁਸੀਂ ਆਪਣੇ ਜਵਾਕਾਂ ਨੂੰ ਭੇਜਣੇ ਟਰੱਕ ਚਲਾ, ਕਿਉਂ ਉੱਥੇ ਬੰਦੇ ਨਹੀਂ ਵੱਸਦੇ? ਹੁਣ ਜੇ ਉਹ 3 ਕੇ 4 ਜਣੇ ਮਰੇ ਐ ਉਸ ਐਕਸੀਡੈਂਟ ਦੇ ਵਿੱਚ, ਤੇ ਹੁਣ ਉਹ ਇਨਸਾਨ ਨਹੀਂ ਸੀ, ਉਹਨਾਂ ਦੇ ਪਰਿਵਾਰ ਨਹੀਂ ਸੀ, ਜਾਂ ਉਹਨਾਂ ਦੇ ਕੋਈ ਸੁਪਨੇ ਨਹੀਂ ਸੀ? ਠੀਕ ਹੈ, ਆਪਣੇ ਬੰਦੇ ਦੀ ਸਾਈਡ ਲਓ, ਜਿੱਥੇ ਗਲਤੀ ਉਹਨੂੰ ਗਲਤ ਵੀ ਕਹਿਣਾ ਮੰਨੋ ਵੀ ਠੀਕ ਹੈ ਉਹਦੀ ਗਲਤੀ ਹੈ। ਹੁਣ ਸਭ ਨੇ ਵੀਡੀਓ ਦੇਖੀ, ਉਹਨੇ ਕਿਤੇ ਬ੍ਰੇਕ ਨਹੀਂ ਲਾਈ। ਫਿਰ ਹੁਣ ਜੇ ਡੋਪ ਟੈਸਟ ਆਉਂਦਾ, ਸਭ ਕੁਝ ਆਉਂਦਾ, ਗੋਰੇ ਝੂਠ ਤਾਂ ਨਹੀਂ ਬੋਲਦੇ। ਮੈਂ ਹਾਲਾਂਕਿ ਕਿਸੇ ਦਾ ਵਿਰੋਧ ਨਹੀਂ ਕਰ ਰਿਹਾ ਇੱਥੇ, ਇੱਕ ਸੱਚ ਵੀ ਜਾਣਨਾ ਮੰਨੋ ਨਾ, ਤੁਸੀਂ ਅੰਨ੍ਹੇ ਹੋ ਕੇ ਉਹਦੀ ਸਪੋਰਟ ਕਰਨ ਲੱਗੇ ਹੋ ਕਿ ਉਹਦੇ ਤੋਂ ਗਲਤੀ ਹੋ ਗਈ, ਉਹਦੇ ਤੋਂ ਕੁਛ ਹੋ ਗਿਆ। ਉਹ ਜਿਹੜੇ ਵਿਚਾਰੇ 3 ਮਰੇ ਨੇ ਉਹ ਵੀ ਤਾਂ ਇਨਸਾਨ ਨੇ, ਉਹਨਾਂ ਵੱਲ ਵੀ ਤਾਂ ਦੇਖੋ। ਉੱਥੇ ਰੋਬੋਟ ਤਾਂ ਨਹੀਂ ਰਹਿੰਦੇ ਜਾਂ ਉੱਥੇ ਖਿਡੌਣੇ ਤਾਂ ਨਹੀਂ ਰਹਿੰਦੇ। ਹੁਣ ਫਿਰ ਇੱਕ ਹੋਰ ਗੱਲ ਆਉਂਦੀ ਹੈ ਵੀ ਜੀ ਪਹਿਲਾਂ ਪਹਿਲਾਂ ਸਾਡੇ ਬੰਦਿਆਂ ਨੇ ਗੋਰੀਆਂ ਨਾਲ ਹੋਰਾਂ ਨਾਲ ਵਿਆਹ ਕਰਾਏ, ਜਵਾਕ ਜੰਮੇ, ਆਪਦੇ ਪੱਕੇ ਹੋਏ ਤੇ ਮੁੜ ਕੇ ਪੁੱਛਿਆ ਨਹੀਂ, ਛੱਡ ਕੇ ਤੇ ਆਪਣੀਆਂ ਪੰਜਾਬ ਤੋਂ ਜਾਂ ਇੰਡੀਆ ਤੋਂ ਆਪਣੀਆਂ ਘਰ ਵਾਲੀਆਂ ਲੈ ਗਏ। ਤੁਸੀਂ ਤਾਂ ਟੱਪ ਟੱਪ ਕੇ ਚੌੜੇ ਹੋ ਹੋ ਕੇ ਇਹ ਕੰਮ ਕਰ ਲਏ, ਪਰ ਤੁਸੀਂ ਉਹਨਾਂ ਦਾ ਰਾਹ ਬੰਦ ਕਰਤਾ ਜਿਹੜੇ ਨਵੇਂ ਆਏ ਆ। ਉਹਨਾਂ ਨੂੰ ਤੁਹਾਡੇ ਕਾਰਨ ਅੱਜ ਬਹੁਤ ਮੁਸ਼ਕਲਾਂ ਹੋ ਰਹੀਆਂ। ਕੋਈ ਯਕੀਨ ਨਹੀਂ ਕਰਦਾ ਪੰਜਾਬੀਆਂ ਤੇ, ਸਾਡੇ ਤੇ, ਵੀ ਹਾਂ ਬਾਈ ਵੀ ਇਹ ਬੰਦੇ ਯਕੀਨਯੋਗ ਨਹੀਂ ਹੁੰਦੇ, ਸਿਰਫ ਜੋ ਕਰਦੇ ਸਿਰਫ ਇੱਕ ਆਪਣੇ ਪੱਕੇ ਹੋਣ ਨੂੰ ਕਰਦੇ ਆ, ਹੋਰ ਇਹਨਾਂ ਨੂੰ ਕਿਸੇ ਨਾਲ ਕੋਈ ਪਿਆਰ ਨਹੀਂ ਹੁੰਦਾ, ਕਿਸੇ ਨਾਲ ਮੋਹ ਨਹੀਂ ਹੁੰਦਾ। ਬਹੁਤ ਘੱਟ ਜੋੜੇ ਇਹੋ ਜਿਹੇ ਨੇ ਜਿਹੜੇ ਹਜੇ ਤੱਕ ਵੀ ਪੱਕੇ ਰਹਿ ਰਹੇ ਨੇ ਉਹਨਾਂ ਨਾਲ। ਇਹ ਤੁਹਾਡੀਆਂ ਹਰਕਤਾਂ ਹੀ ਨੇ ਸਭ ਦੀਆਂ। ਇਹਦਾ ਜਿਹੜਾ ਖਾਮਿਆਜ਼ਾ ਹੈ ਉਹ ਹੁਣ ਭੁਗਤਣਾ ਪੈ ਰਿਹਾ। ਇਹ ਚੀਜ਼ਾਂ ਨਾਰਮਲ ਨਹੀਂ, ਮੈਂ ਦੱਸੀ ਜਾ ਰਿਹਾ ਕਿ ਇੱਕ ਟਾਈਮ ਉਹ ਨਾ ਆਵੇ ਕਿ ਤੁਹਾਡੇ ਪਾਸਪੋਰਟ ਹੀ ਬੈਨ ਹੋ ਜਾਣ ਕਿ ਬਾਈ ਇੰਡੀਅਨਸ ਨੂੰ ਐਂਟਰੀ ਨਹੀਂ ਹੈਗੀ। ਫਿਰ ਉੱਥੇ ਕੀ ਕਰੋਗੇ? ਫਿਰ ਚਲਾ ਲਿਓ ਡੌਜਾਂ ਮਸਟੈਂਗਾਂ ਆਪਣੇ ਉੱਥੇ ਪੰਜਾਬ ਦੇ ਵਿੱਚ, ਕਮਾ ਲਿਓ ਪਲਾਜ਼ਿਆਂ ਦੇ ਵਿੱਚ, ਕਮਾ ਲਿਓ ਵਧੀਆ ਪੈਸੇ, ਕੁਛ ਨਹੀਂ ਮਿਲਣਾ। ਹਾਲੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਸਾਂਭ ਸਕਦੇ ਹੋ ਤਾਂ ਸਾਂਭ ਲਓ ਇਹਨਾਂ ਚੀਜ਼ਾਂ ਨੂੰ।
ਫਿਰ ਉਸ ਤੋਂ ਬਾਅਦ ਇੱਕ ਗੱਲ ਆਉਂਦੀ ਹੈ ਵੀ ਬਈ ਸਾਡੇ ਵਾਲਿਆਂ ਨੂੰ ਅਕਲ ਇਹ ਹੈ ਨਹੀਂ। ਇੱਕ ਨਿਊਜ਼ੀਲੈਂਡ ਤੋਂ ਵੀਡੀਓ ਦੇਖੀ ਹੋਣੀ ਤੁਸੀਂ ਸਾਰਿਆਂ ਨੇ, ਇੱਕ ਮੈਂ ਉਹਨੂੰ ਸ਼ਾਇਦ ਉੱਖਲ ਕਹੂੰਗਾ, ਉੱਖਲ ਬੁੱਧੀ ਕਹੂੰਗਾ। ਜਵਾਕਾਂ ਦੇ ਪੂਲ ਦੇ ਵਿੱਚ ਨਹਾ ਰਿਹਾ, ਮਾਫ ਕਰਨਾ ਮੈਂ ਸ਼ਬਦ ਵਰਤਣ ਲੱਗਾ, ਤੇ ਆਪਦੇ ਕੱਛੇ ਦੇ ਵਿੱਚ ਹੱਥ ਮਾਰ ਰਿਹਾ ਸਾਬਣ ਲਾ ਲਾ ਕੇ, ਉਹ ਜਵਾਕਾਂ ਦੇ ਪੂਲ ਦੇ ਵਿੱਚ ਜਿੱਥੇ ਜਵਾਕ ਵੀ ਨਹਾ ਰਹੇ ਨੇ ਤੇ ਔਰਤਾਂ ਵੀ ਬੈਠੀਆਂ ਹੋਈਆਂ ਨੇ। ਐਡੀ ਕੁ ਸਿਵਿਕ ਸੈਂਸ ਹੈ, ਕਾਮਨ ਸੈਂਸ ਹੈ ਸਾਡੇ ਬੰਦਿਆਂ ਦੇ ਵਿੱਚ। ਫਿਰ ਇੱਕ ਹੋਰ ਵੀਡੀਓ ਦੇਖੀ, ਉਹ ਕਿਸੇ ਦੀ ਸਬਵੇ ਹੈ ਕਿਸੇ ਆਪਣੇ ਕੰਟਰੀ ਦੀ, ਮੈਨੂੰ ਚੇਤਾ ਨਹੀਂ, ਸ਼ਾਇਦ ਇੰਗਲੈਂਡ ਜਿੱਥੋਂ ਤੱਕ ਲੱਗਦਾ, ਉੱਥੇ ਉਹ ਬੈਠੀ ਚੌਲ ਖਾ ਰਹੀ ਹੈ ਟ੍ਰੇਨ ਦੇ ਵਿੱਚ ਬੈਠੀ, ਪਲੇਟ ਦੇ ਵਿੱਚ। ਕਿੱਡੀ ਕੁ ਕਾਮਨ ਸੈਂਸ ਹੈ। ਫਿਰ ਅਸੀਂ ਕਹਿ ਰਹੇ ਐਡੀਆਂ ਹਰਕਤਾਂ ਕਰਕੇ ਅਸੀਂ ਕਹਿ ਰਹੇ ਹਾਂ ਵੀ ਸਾਡੇ ਵੱਲ ਕੋਈ ਮਾੜੀ ਨਿਗਾਹ ਨਾ ਰੱਖੇ, ਵੀ ਸਾਨੂੰ ਕੋਈ ਨਫ਼ਰਤ ਨਾ ਕਰੇ, ਸਾਨੂੰ ਕੋਈ ਇਹ ਨਾ ਕਹੇ ਵੀ ਘਰੋਂ ਜਾਓ। ਫਿਰ ਤੇ ਬਈ ਇਹ ਤਾਂ ਗੱਲ ਸਰਾਸਰ ਗਲਤ ਹੈ। ਬਹੁਤ ਸੋਹਣੇ ਹਾਰ ਪੈ ਰਹੇ ਆ ਸਾਡੇ ਇੱਥੇ। ਨਹੀਂ ਇਕੱਲੇ ਇਹ ਨਾ ਮੰਨੋ ਕਿ ਕੈਨੇਡਾ ਅਮਰੀਕਾ 'ਚ ਹੋ ਰਿਹਾ, ਉੱਥੇ ਤਾਂ ਜ਼ਿਆਦਾ ਵੀਡੀਓ ਆ ਰਹੀਆਂ ਕਿਉਂਕਿ ਉੱਥੇ ਆਪਣੀ ਮੈਜੋਰਿਟੀ ਹੈ। ਯੂਰਪ 'ਚ ਵੀ ਆਉਣ ਲੱਗ ਜਾਣੀਆਂ, ਕੋਈ ਗੱਲ ਨਹੀਂ, ਥੋੜ੍ਹਾ ਚਿਰ ਹੀ ਹੈ। ਸਭ ਪਾਸੇ ਹੋ ਰਿਹਾ ਹੈ, ਸਭ ਪਾਸੇ। ਤੇ ਇਹਦਾ ਸਭ ਤੋਂ ਜਿਹੜਾ ਮੁੱਖ ਕਾਰਨ ਹੈ ਉਹ ਸਾਡੀ ਲੈਕ ਆਫ ਸਿਵਿਕ ਸੈਂਸ ਹੈ। ਸਾਨੂੰ ਇਹ ਨਹੀਂ ਪਤਾ ਵੀ ਅਸੀਂ ਸਟਿੰਕੀ ਹਾਂ, ਸਟਿੰਕੀ ਹਾਂ ਪਤਾ ਠੀਕ ਹੈ, ਹੁਣ ਉਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ, ਕੁਦਰਤਨ ਹੈ। ਪਰ ਉਸ ਚੀਜ਼ ਨੂੰ ਠੀਕ ਕਰਨ ਲਈ ਬਈ ਆਪਣੇ ਆਪ ਨੂੰ ਹਾਈਜੀਨ ਰੱਖੋ, ਗਰੂਮ ਰੱਖੋ। ਪਤਾ ਹੈ ਅਸੀਂ ਕਿੱਦਾਂ ਦੀ ਕੰਟਰੀ ਲੈ ਰਹੇ ਹਾਂ। ਇੱਕ ਕਹਾਵਤ ਹੈ ਕਿ in Italy be like the Romans, in Japan be like the Japanese, in Britain be like the English people or be like the British people. So ਇਹ ਕਹਾਵਤਾਂ ਨੇ, ਜੇ ਪੰਜਾਬੀ ਦੇ ਵਿੱਚ ਇਹਦਾ ਮਤਲਬ ਇੱਕ ਕੱਢਾਂ ਤੇ ਕਹਿੰਦੇ ਵੀ ਜਿਹੋ ਜਿਹਾ ਦੇਸ ਉਹੋ ਜਿਹਾ ਭੇਸ ਬਣਾਓ। ਇਹ ਡੋਮੀਨੈਂਸੀ ਕਿਤੇ ਕੰਮ ਨਹੀਂ ਆਉਣੀ ਜਿਹੜੀ ਤੁਸੀਂ ਆਪਣੇ ਹੁੱਬ ਹੁੱਬ ਕੇ ਦਿਖਾ ਰਹੇ ਹੋ ਵੀ ਅਸੀਂ ਤਾਂ ਬਈ ਐ ਖੁਸ਼ੀ ਮਨਾਉਂਦੇ ਹਾਂ, ਅਸੀਂ ਐਂ। ਠੀਕ ਹੈ, ਉਹ ਤੁਹਾਨੂੰ ਮੰਨਦੇ ਆ ਕਿ ਤੁਸੀਂ ਫਨ ਲਵਿੰਗ ਪੀਪਲ ਆ, ਤੁਸੀਂ ਕਾਈਂਡ ਪੀਪਲ ਆ, ਪਰ ਐਡੀ ਵੀ ਕਾਈਂਡ ਰੇਸ ਨਾ, ਐਡੀ ਵੀ ਫਨ ਲਵਿੰਗ ਰੇਸ ਨਾ ਬਣ ਕੇ ਦਿਖਾਓ ਕਿ ਉਹਨਾਂ ਦੀ ਚੀਜ਼ਾਂ ਡਿਸਟਰਬ ਕਰੋ ਤੁਸੀਂ। ਬਹੁਤੇ ਹੋ ਸਕਦਾ ਉਹਨਾਂ 'ਚ ਸਕਿਨ ਰੇਸਿਜ਼ਮ ਵੀ ਕਰਦੇ ਹੋਣ, ਪਰ ਫਿਲਹਾਲ ਜਿਹੜਾ ਮੁੱਦਾ ਹੈ ਉਹ ਤੁਹਾਡੀ ਸਿਵਿਕ ਸੈਂਸ ਤੇ ਹੈ। ਬਾਕੀ ਜਿਹੜੀ ਸੋਸ਼ਲ ਮੀਡੀਆ ਤੇ ਸਾਡੇ ਇਨਫਲੂਐਂਸਰਾਂ ਨੇ ਇੱਜ਼ਤ ਬਣਾਈ ਹੈ ਆਪਣਾ ਸਟਰੀਟ ਫੂਡ ਦਿਖਾ ਕੇ, ਆਪਣੇ ਦੇਸ਼ ਦਾ, ਆਪਣੇ ਅਨਪੜ੍ਹ ਲੋਕਾਂ ਨੂੰ ਦਿਖਾ ਕੇ, ਜਿਹੜੇ ਚੰਗੇ ਲੋਕ ਨਹੀਂ ਦਿਖਾਉਂਦੇ, ਉਹ ਜਿਹੜੇ ਅਸਲ ਦੇ ਵਿੱਚ ਬਹੁਤ ਚੰਗੇ ਸਾਡੇ ਬਜ਼ੁਰਗ ਨੇ ਪਿੰਡਾਂ ਦੇ ਵਿੱਚ, ਉਹ ਚੀਜ਼ਾਂ ਨਹੀਂ ਦਿਖਾਉਂਦੇ, ਉਹ ਵੀ ਉਹੀ ਚੀਜ਼ ਦਿਖਾਉਂਦੇ ਜਿੱਥੋਂ ਵਿਊ ਮਿਲਦੇ ਆ। ਤੇ ਅਸੀਂ ਉਸ ਚੀਜ਼ ਨੂੰ ਇੱਕ ਕਹਿੰਦੇ ਵੀ ਅੱਗ ਉਹ ਲਾ ਦਿੰਦੇ ਆ, ਪੈਟਰੋਲ ਅਸੀਂ ਪਾਉਂਦੇ ਹਾਂ ਫਿਰ ਆਪਣੀਆਂ ਹਰਕਤਾਂ ਕਾਰਨ ਉੱਪਰ। ਇਹ ਚੀਜ਼ਾਂ ਦਾ ਜਿਹੜੇ ਲੋਕ ਪਹਿਲਾਂ ਦੇ ਗਏ ਨੇ ਜਾਂ ਜਿਹੜੇ ਵਿਚਾਰੇ ਹਜੇ ਮਿਹਨਤਾਂ ਕਰ ਰਹੇ ਨੇ ਉੱਥੇ ਜਾ ਕੇ ਇਨ ਪ੍ਰੋਸੈਸ ਨੇ, ਉਹਨਾਂ ਨੂੰ ਖਮਿਆਜ਼ਾ ਭੁਗਤਣਾ ਪੈ ਰਿਹਾ ਤੁਹਾਡੀਆਂ ਚੀਜ਼ਾਂ ਦਾ, ਇਹਨਾਂ ਹਰਕਤਾਂ ਦਾ। ਹਜੇ ਵੀ ਬਾਈ ਬੇਨਤੀ ਹੈ, ਡੁੱਲ੍ਹੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਬਾਜ਼ ਆ ਜਾਓ। ਮੈਂ ਵੀ ਬਹੁਤ ਕੁਛ ਦੇਖ ਚੁੱਕਿਆ ਇਹਨਾਂ ਹਰਕਤਾਂ ਕਰਕੇ, ਲੋਕਾਂ ਦੀਆਂ ਕਰਕੇ। ਹਾਲਾਂਕਿ ਅਸੀਂ ਉੱਦਾਂ ਦੇ ਨਹੀਂ, ਫਿਰ ਵੀ ਸਾਨੂੰ ਇੱਕੋ ਹੀ ਚੱਕੀ ਵਿੱਚ ਪੀਸਿਆ ਜਾਂਦਾ ਵੀ ਜੇ ਉਹ ਤੁਹਾਡੇ ਲੋਕ ਇੱਦਾਂ ਦੇ ਨੇ, ਤੁਸੀਂ ਵੀ ਇੱਦਾਂ ਦੇ ਹੋਵੋਗੇ। ਹੁਣ ਫਿਰ ਇੱਕ ਹੋਰ ਗੱਲ ਆਉਂਦੀ, ਮੈਨੂੰ ਚੇਤੇ ਆ ਗਈ ਕਿ ਜੀ ਪੰਜਾਬੀ ਜਿਹੜੇ ਪੁਰਾਣੇ ਗਏ ਆ ਦੇਸ਼ਾਂ ਦੇ ਵਿੱਚ, ਉਹ ਨਵਿਆਂ ਨੂੰ ਪਸੰਦ ਨਹੀਂ ਕਰਦੇ।
ਹੋ ਸਕਦਾ ਠੀਕ ਹੈ, ਉਹ ਬਹੁਤੇ ਜੈਲਸੀ ਵੀ ਕਰਦੇ ਹੋਣਗੇ, ਆਪਣੇ ਪੰਜਾਬੀਆਂ ਜੈਲਸੀ ਫੈਕਟਰ ਵੀ ਬਹੁਤ ਪਾਇਆ ਜਾਂਦਾ। ਪਰ ਬਾਈ ਹੁਣ ਇੱਕ ਮੈਂ ਇੱਥੇ ਵੀ ਮਿਸਾਲ ਦਿੰਦਾ ਛੋਟੀ ਜਿਹੀ। ਮੰਨ ਲਓ ਹੁਣ ਤੁਹਾਡੇ ਪਿਓ ਨੇ 50 ਸਾਲ ਲਾ ਕੇ ਇੱਕ ਪਿੰਡ ਦੇ ਵਿੱਚ ਇੱਜ਼ਤ ਬਣਾਈ ਆ ਆਪਦੀ, ਲੋਕ ਸਤਿਕਾਰ ਕਰਦੇ ਉਹਦਾ। ਹੁਣ ਤੁਸੀਂ ਕੋਈ ਇਹੋ ਜਿਹਾ ਕਾਂਡ ਕਰਦੇ ਹੋ ਵੀ ਉਹਦੀ ਇੱਜ਼ਤ ਮਿੱਟੀ ਹੋ ਜਾਏ, ਤੇ ਉਹ ਤੁਹਾਡੇ ਛਿੱਤਰ ਹੀ ਫੇਰੂਗਾ ਵੀ ਮੈਂ ਕਾਕਾ 50 ਸਾਲ ਲਾਤਾ, ਆਪਦੀ ਉਮਰ ਲਾਤੀ ਐਡੀ ਇੱਜ਼ਤ ਬਣਾਉਣ ਨੂੰ, ਵੀ ਤੇਰੀਆਂ ਹਰਕਤਾਂ ਨੇ ਤਾਂ ਸਭ ਮਿੱਟੀ ਕਰਤੀ। ਸੋ ਉਸੇ ਹੀ ਤਰ੍ਹਾਂ ਆਪਣੇ ਪੰਜਾਬੀ ਵੀ ਇਸ ਗੱਲ ਦਾ ਗੁੱਸਾ ਕਰਦੇ ਕਿਤੇ ਨਾ ਕਿਤੇ। ਉੱਧਰ ਜਿਹੜੇ ਪੁਰਾਣੇ ਗਏ ਆ, ਉਹਨਾਂ ਨੂੰ ਪਤਾ ਵੀ ਅਸੀਂ ਜ਼ੀਰੋ ਆਏ ਸੀ ਤੇ ਅਸੀਂ 100 ਕਿੱਦਾਂ ਹੋਏ ਆ, ਕਿੰਨੀਆਂ ਮਿਹਨਤਾਂ ਕੀਤੀਆਂ, ਕਿੰਨੀਆਂ ਰਾਤਾਂ ਜਾਗੀਆਂ। ਉਹਨਾਂ ਨੂੰ ਤੁਹਾਡੇ ਵਾਂਗ ਜਾਂਦੇ ਆ ਸਟੂਡੈਂਟ ਵੀਜ਼ਿਆਂ ਤੇ, ਕਿਸੇ ਨੇ ਟਿਮ ਦੇ ਵਿੱਚ, ਕਿਸੇ ਨੇ ਆਪਣੇ ਰੈਸਟੋਰੈਂਟਾਂ ਦੇ ਵਿੱਚ, ਸਟੋਰਾਂ ਦੇ ਵਿੱਚ ਇੱਦਾਂ ਨਹੀਂ ਰੱਖ ਲਿਆ ਸੀ। ਉਹ ਇਲੀਗਲ ਗਏ ਆ ਸਾਰੇ, ਕਿੱਦਾਂ ਲੀਗਲ ਹੋਇਆ, ਕਿੱਦਾਂ ਸਭ ਕੁਝ ਉਹਨਾਂ ਨੇ ਕੀਤਾ, ਉਹੀ ਜਾਣਦੇ ਆ। ਸੋ ਅੱਜ ਜਦ ਉਹ ਖੁਸ਼ੀ-ਖੁਸ਼ੀ ਆਪਦਾ ਪਰਿਵਾਰ, ਉਹਨਾਂ ਦੀ ਰੋਟੀ ਉੱਥੋਂ ਚੱਲਦੀ, ਉਹਨਾਂ ਦਾ ਪੰਜਾਬ ਕੁਛ ਨਹੀਂ ਹੈਗਾ ਉਹਨਾਂ ਕੋਲੇ ਪੰਜਾਬ, ਉਹਨਾਂ ਦਾ ਸਾਰਾ ਕੁਛ ਉੱਥੇ ਹੈ। ਹੁਣ ਤੁਸੀਂ ਕਿਤੇ ਨਾ ਕਿਤੇ ਉਹਨਾਂ ਲਈ ਵੀ ਖਤਰਾ ਪੈਦਾ ਕਰ ਰਹੇ ਹੋ, ਉਹਨਾਂ ਦੇ ਕੰਮਾਂ ਕਾਰਾਂ ਲਈ ਵੀ ਖਤਰਾ ਪੈਦਾ ਕਰ ਰਹੇ ਹੋ, ਉਹਨਾਂ ਦੇ ਪੇਪਰਾਂ ਲਈ ਵੀ ਖਤਰਾ ਪੈਦਾ ਕਰ ਰਹੇ ਹੋ ਆਪਣੀਆਂ ਹਰਕਤਾਂ ਕਰਕੇ, ਇੱਦਾਂ ਦੀਆਂ ਕਰਕੇ। ਹੁਣ ਬਹੁਤੇ ਲੋਕ ਜਿਹੜੇ ਉੱਥੇ ਪਤਾ ਨਹੀਂ ਕਿੰਨਿਆਂ ਦੀਆਂ ਹੁਣ ਨੌਕਰੀਆਂ ਜਾਣੀਆਂ ਇਹਨਾਂ ਚੀਜ਼ਾਂ ਕਾਰਨ। ਅੱਜ ਵੀ ਹਜੇ ਵੀ ਡੁੱਲ੍ਹੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਸਮਝੋ ਇਸ ਚੀਜ਼ ਨੂੰ, ਸੋਚੋ, ਸਮਝੋ। ਤੁਸੀਂ ਜਪੈਨ ਆ ਜਾਓ, ਮੈਂ ਖੁਦ ਜਪੈਨ ਰਹਿੰਦਾ, ਇੱਥੇ ਕਿਸੇ ਨੂੰ ਆ ਕੇ ਤੁਸੀਂ ਇਹ ਕਹਿ ਦਿਓ ਮੈਂ ਇੰਡੀਅਨ ਹਾਂ, ਮੈਂ ਪੰਜਾਬੀ ਹਾਂ, ਤੁਹਾਨੂੰ ਮੂੰਹ ਨਹੀਂ ਲਾਊਗਾ ਅਗਲਾ ਦੂਜੀ ਵਾਰ। ਇੰਨੀ ਕੁ ਇੱਜ਼ਤ ਹੈ ਸਾਡੀ। ਕਿਤੇ ਉਹੀ ਗੱਲ ਨਾ ਹੋਵੇ ਕਿ ਸਾਨੂੰ ਵੀ ਬਹੁਤਿਆਂ ਦੇਸ਼ਾਂ ਤੋਂ ਬੈਨ ਲੱਗ ਜੇ, ਅਗਲੇ ਪਾਸਪੋਰਟ ਦੇ ਕੇ ਐਂ ਚੱਕ ਕੇ ਮਨ ਚੱਲ ਬਾਈ ਪਿੱਛੇ ਤੇਰੀ ਐਂਟਰੀ ਹੈ ਨਹੀਂ ਇੱਥੇ। ਸੁਧਰ ਜਾਓ, ਅੱਗੇ ਹੀ ਪਾਸਪੋਰਟ ਆਪਣਾ ਬਹੁਤ ਉੱਚਾ ਜਾਣ ਡਿਆ। ਚੀਜ਼ਾਂ 'ਤੇ ਧਿਆਨ ਦਿਓ ਇਹਨਾਂ 'ਤੇ। ਮੈਂ ਨਹੀਂ ਕਹਿੰਦਾ ਵੀ ਮੈਂ ਬਹੁਤ ਸਹੀ ਹਾਂ ਜਾਂ ਕੁਛ ਹੈ, ਪਰ ਇਹ ਮੈਨੂੰ ਜਦ ਆਪਣੇ ਘਰ ਨੂੰ ਕੋਈ ਘਰ 'ਤੇ ਕੋਈ ਉਂਗਲ ਚੱਕਦਾ ਨਾ, ਦੁੱਖ ਲੱਗਦਾ। ਮੈਂ ਵੀ ਤੁਹਾਡੇ ਵਿੱਚੋਂ ਹੀ ਹਾਂ, ਮੈਂ ਵੀ ਇੱਦਾਂ ਹੀ ਆਪਣਾ ਪਰਿਵਾਰ ਪਾਲਣ ਬਾਹਰ ਆਇਆ, ਅਤੇ ਜਦ ਇੱਦਾਂ ਦੀਆਂ ਗੱਲਾਂ ਸੁਣਦਾ ਹੈ ਨਾ ਤਾਂ ਦੁੱਖ ਲੱਗਦਾ ਵੀ ਯਾਰ ਸਾਡੇ ਭੈਣ ਭਰਾ ਇੰਨੇ ਮਿਹਨਤਾਂ ਕਰਨ ਬਾਹਰ ਆਏ ਅਤੇ ਲੋਕ ਕਿਉਂ ਇੰਨੀ ਨਫ਼ਰਤ ਕਰਦੇ ਆ। ਕਿਉਂਕਿ ਇਹ ਚੀਜ਼ਾਂ ਸਾਡੇ 'ਤੇ ਵੀ ਕਿਤੇ ਨਾ ਕਿਤੇ ਇੰਪੈਕਟ ਕਰ ਰਹੀਆਂ ਇਨਡਾਇਰੈਕਟਲੀ, ਸਾਨੂੰ ਵੀ ਹੇਟ ਦਾ ਸਾਹਮਣਾ ਕਰਨਾ ਪੈ ਰਿਹਾ, ਸਾਡੇ ਫੀਡਸ 'ਤੇ ਵੀ ਸਭ ਕੁਛ ਸ਼ੋਅ ਹੁੰਦਾ। ਇੱਦਾਂ ਚੀਜ਼ਾਂ ਨਹੀਂ ਸਰਨੀਆਂ। ਇਕੱਠੇ ਹੋਵੋ, ਇੱਕ ਚੰਗੀ ਸੋਚ, ਇੱਕ ਕਿਤੇ ਨਾ ਕਿਤੇ perfectly well planned, well organised community ਬਣ ਕੇ ਦਿਖਾਓ ਲੋਕਾਂ ਨੂੰ। ਜ਼ਿਆਦਾ ਨਹੀਂ, ਘੱਟੋ ਘੱਟ ਲੋਕਾਂ ਨੂੰ ਡਿਸਟਰਬ ਕਰਨਾ ਛੱਡ ਦਿਓ। ਆਪਣੀ ਚੀਜ਼ ਆਪਣੇ ਤੱਕ ਰੱਖੋ, ਧੱਕੇ ਨਾਲ ਕਿਸੇ ਦੇ ਮੂੰਹ 'ਚ ਨਾ ਪਾਓ ਚੀਜ਼। ਖੈਰ, ਹੋ ਸਕਦਾ ਮੈਂ ਬਹੁਤ ਕੁਛ ਗਲਤ ਬੋਲ ਗਿਆ ਹੋਵਾਂ, ਮੇਰੀਆਂ ਗੱਲਾਂ ਦਾ ਬਹੁਤਿਆਂ ਨੂੰ ਗੁੱਸਾ ਵੀ ਲੱਗਾ ਹੋਊਗਾ, ਮਾਫ ਕਰਿਓ। ਪਰ ਜੇ ਅੱਜ ਅਸੀਂ ਨਾ ਸੁਧਰੇ ਤਾਂ ਇਹ ਚੀਜ਼ ਬਹੁਤ ਨੁਕਸਾਨਦਾਇਕ ਹੋਊਗੀ ਪੰਜਾਬ ਲਈ, ਨੌਜਵਾਨੀ ਲਈ ਅਤੇ ਬਹੁਤਿਆਂ ਦੀ ਕਮਾਈ ਦੇ ਸਾਧਨਾਂ ਲਈ। ਹੱਥ ਜੋੜ ਕੇ ਬੇਨਤੀ ਕਰਦਾ ਵੀ ਪੰਜਾਬੀਓ ਸੁਧਰ ਜਾਓ, ਕਿਤੇ ਉਹੀ ਗੱਲ ਨਾ ਹੋਵੇ ਕਿ ਜਿੱਦਾਂ ਫਿਲਹਾਲ ਤਾਂ ਕਲੱਬਾਂ ਦੇ ਵਿੱਚ ਹੀ ਐਂਟਰੀ ਬੈਨ ਹੈ ਸਾਡੀ, ਬਹੁਤਿਆਂ ਕਲੱਬਾਂ ਦੇ ਵਿੱਚ, ਅਤੇ ਦੇਸ਼ਾਂ 'ਚ ਵੀ ਐਂਟਰੀ ਬੈਨ ਹੋ ਜੇ।
ਆਹ ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਕਰਦਾ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ। ਧੰਨਵਾਦ।